ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਤੇ ਸਿਆਸਤਦਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੀਜੇਪੀ ਦੇ ਨਾਲ ਮਿਲ ਕੇ 2027 ਦੇ ਵਿੱਚ ਲੜਨਗੇ ਚੋਣਾਂ। ਬੀਜੇਪੀ ਦੇ ਵਿੱਚ ਸ਼ਾਮਲ ਹੋਣਗੇ ਪੰਜਾਬ ਦੇ ਮੁੱਖ ਮੰਤਰੀ। ਗੱਠਜੋੜ ਹੋਵੇਗਾ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ। 2027 ਦੇ ਵਿੱਚ ਦੋਵੇਂ ਪਾਰਟੀਆਂ ਇੱਕ ਹੋ ਕੇ ਲੜਨਗੀਆਂ ਚੋਣਾਂ। ਇਹ ਗੱਲ ਸਰਬਣ ਸਿੰਘ ਪੰਧੇਰ ਕਿਸਾਨ ਲੀਡਰ ਕਹਿ ਰਹੇ ਨੇ, ਜਿਨ੍ਹਾਂ ਦੇ ਵੱਲੋਂ ਕਹਿ ਦਿੱਤਾ ਕਿ ਮੇਰਾ ਮੰਨਣਾ ਇਹ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਤੇ ਬੀਜੇਪੀ ਇਕੱਠੀਆਂ ਚੋਣਾਂ ਲੜਨਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਕਹਿੰਦੇ ਕਿਸਾਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ, ਪਰ ਵਿਚਲੀ ਗੱਲ ਸਮਝੌਤੇ ਦੀ ਆ ਕਿ ਆਮ ਆਦਮੀ ਪਾਰਟੀ ਦਾ ਸਮਝੌਤਾ ਹੋ ਗਿਆ ਬੀਜੇਪੀ ਦੇ ਨਾਲ। ਕੁਝ ਦਿੱਲੀ ਦੇ ਵੱਡੇ ਚਿਹਰੇ, ਬਿਨਾਂ ਨਾਮ ਲਏ ਸਰਬਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਵੀ ਦਿੱਲੀ ਦੇ ਵਿੱਚ ਵੱਡੇ ਚਿਹਰਿਆਂ ਨੂੰ, ਵੱਡੇ ਮੰਤਰੀਆਂ ਨੂੰ ਬਚਾਉਣ ਦੇ ਲਈ, ਕਿਉਂਕਿ ਬੀਜੇਪੀ ਸਕੰਜਾ ਕੱਸ ਰਹੀ ਸੀ, ਕਦੇ ਈਡੀ ਦੀਆਂ ਰੇਡਾਂ ਕੀਤੀਆਂ ਜਾ ਰਹੀਆਂ ਸੀ, ਕਦੇ ਕੁਝ ਕੀਤਾ ਜਾ ਰਿਹਾ ਸੀ, ਕਹਿੰਦੇ ਉਹਨਾਂ ਨੂੰ ਬਚਾਉਣ ਦੇ ਲਈ ਕਿਸਾਨੀ ਅੰਦੋਲਨ ਬਲੀ ਦਾ ਬੱਕਰਾ ਬਣਾਇਆ ਗਿਆ। ਅਜਿਹੇ ਖੁਲਾਸੇ ਕੀਤੇ ਨੇ ਜਿਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਸਕਦੀ ਆ। ਤਾਂ ਕੀ ਵਾਕਈ ਹੀ ਪੰਜਾਬ ਦੇ ਮੁੱਖ ਮੰਤਰੀ ਬੀਜੇਪੀ ਦੇ ਵਿੱਚ ਸ਼ਾਮਲ ਹੋਣਗੇ? ਕਿਉਂ ਇਹ ਗੱਲ ਕਹੀ ਆ, ਕੀ ਤਰਕ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਸਰਬਣ ਸਿੰਘ ਪੰਧੇਰ?
ਠੀਕ ਹੈ, ਬਹੁਤ ਸਾਰੇ ਮੁਲਾਜ਼ਮ ਕੁੱਟੇ ਗਏ ਔਰ 19 ਨੂੰ ਮੋਰਚੇ ਇੱਥੋਂ ਖੇੜੇ ਗਏ। ਯਾਰ, ਇਹ ਕਹਿ ਲਓ ਇੱਕ ਮਹੀਨਾ, ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ। ਔਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ, ਜਿਹੜੇ ਪਹਿਲੋਂ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਤੁਹਾਡੇ ਨਾਲ ਵੀ ਇਹ ਸੜਕਾਂ, ਇਹ ਭਗਵੰਤ ਮਾਨ ਜੀ ਦਾ ਬਿਆਨ ਹੈ, ਤੁਸੀਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ, ਸਾਰੇ ਮੰਤਰੀ ਕਹਿੰਦੇ ਰਹੇ, ਕੇਜਰੀਵਾਲ ਕਹਿੰਦਾ ਰਿਹਾ ਵੀ ਕਿਸਾਨਾਂ ਦਾ ਕੋਈ ਕਸੂਰ ਨਹੀਂ, ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ। ਇਹਨਾਂ ਦੇ ਪਹਿਲੇ ਬਿਆਨ ਕੱਢ ਲਓ, ਇਹ ਕਹਿੰਦੇ ਕੇਂਦਰ ਨੇ ਕੰਧਾਂ ਕੱਢ ਕੇ ਰੋਕੇ ਹੈਗੇ ਆ, ਤਾਂ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ, ਸਾਡਾ ਕਹਿੰਦਾ ਲੈਣਾ ਦੇਣਾ ਨਹੀਂ। ਹੁਣ ਉਹੀ ਅਰੋੜਾ ਸਾਹਿਬ, ਠੀਕ ਹੈ, ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ, ਲੋਕ ਰਾਹ ਬੰਦ ਕਰਕੇ ਤੰਗ ਸੀਗੇ। ਹਾਂ, ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ, ਸਾਡੇ ਵੱਲੋਂ ਤਾਂ ਸਾਰੇ ਜਾਣਦੇ ਵੀ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ। ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ, ਆਮ ਲੋਕਾਂ ਨੂੰ ਤਕਲੀਫ ਆਉਂਦੀ ਹੈ, ਕੋਈ ਰੌਲਾ ਨਹੀਂ, ਕੋਈ ਰੌਲਾ ਨਹੀਂ। ਇਹਦੇ 'ਚ ਕਹਿ ਲਓ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ, ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋਣ ਨਾਲ ਸਮੱਸਿਆ ਹੀ ਆਉਂਦੀਆਂ ਹੁੰਦੀਆਂ, ਇਹ 'ਚ ਕੋਈ ਰੌਲਾ ਨਹੀਂ। ਪਰ ਰਾਹ ਬੰਦ ਕਿਹਨਾਂ ਨੇ ਕੀਤੇ? ਅੱਜ ਸਾਰੇ ਪ੍ਰੈਸ ਨੂੰ ਅਸੀਂ ਦੇਖਿਆ ਬੈਰੀਕੇਡ ਕਿੱਡੇ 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 ਸੀਗੇ, ਉਹ ਕਿੱਡੇ ਵੱਡੇ ਕੰਟੇਨਰ ਲੱਗੇ ਸੀ। ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ, ਨਾ ਕਿ ਸਾਡੇ ਸੀਗੇ। ਤੋ ਕਹਿ ਲਓ ਵੀ ਆਪਣੀ ਜਿਹੜਾ ਕੇਜਰੀਵਾਲ ਜੀ ਆ ਉਹਦੀ ਬਲੀ ਬਚਾਈ ਆ, ਆਪਣੇ ਜਿਹੜੇ ਦਿੱਲੀ ਦੇ ਮੰਤਰੀ ਯਾਰ ਭਗਵੰਤ ਮਾਨ ਨੇ ਆਪ ਦਾ ਕਰਪਸ਼ਨ ਲਈ, ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ, ਜੋ ਸਾਡਾ ਮੰਨਣਾ ਵਾ। ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗੱਠਜੋੜ ਚੱਲ ਰਿਹਾ ਵਾ। ਹੁਣ ਪੰਜਾਬ ਦੀ ਪ੍ਰੈਸ ਹੋਵੇ, ਕੋਈ ਹੋਵੇ, ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਕਿ ਮਤ ਸੋਚੋ ਵੀ ਪੰਜਾਬ ਦੇ ਅੰਦਰ ਇਹ ਕਿਤੇ ਐਨਡੀਏ ਦਾ ਗੱਠਜੋੜ ਨੇ। ਮੇਰਾ ਵਿਅਕਤੀਗਤ ਹੀ ਮਤ ਹੈ ਇੱਥੇ, ਔਰ ਮੈਂ ਕਹਿੰਦਾ ਐਨਡੀਏ ਨੂੰ ਵੀ ਸੋਚਣਾ ਚਾਹੀਦਾ, ਪੁੱਛ ਲੈਣ ਕੇਜਰੀਵਾਲ ਨੂੰ ਵੀ, ਸੌਰੀ, ਇੰਡੀਆ ਗੱਠਜੋੜ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਪੁੱਛ ਲੈਣ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ, ਉਹ ਮੋਦੀ ਦੇ ਗੱਠਜੋੜ ਦੇ ਵਿੱਚ ਹੈਗੇ ਆ ਕਿ ਇੰਡੀਆ ਗੱਠਜੋੜ ਦੇ ਵਿੱਚ ਹੈਗੇ ਆ। ਸਾਨੂੰ ਨਹੀਂ ਲੱਗਦਾ, ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਭਾਜਪਾ ਨਾਲ ਰਲ ਕੇ ਇਲੈਕਸ਼ਨ ਲੜਨਗੇ, ਚ ਕੋਈ ਦੋ ਰਾਏ ਨਹੀਂ ਹੈ। ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ। ਅੰਦੋਲਨ ਕੱਲ ਵੀ ਚੱਲਦਾ ਸੀ, ਅੰਦੋਲਨ ਦਾ ਇੱਕ ਰੂਪ ਸੀਗਾ ਨਾ। ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ, ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ। ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਹਾਲਿਆ ਗਿਆ, ਅਸੀਂ ਬੈਠੇ ਆ। ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ, ਉਹ ਵੀ ਸਰਕਾਰ ਦੀ ਨਾਕਾਮੀ ਸੀ, ਅਸੀਂ ਤਾਂ ਜਗ੍ਹਾ ਮੰਗਦੇ ਰਹੇ। ਹਾਂ, ਜਿਹੜਾ ਧਰਨਾ ਆਪਣਾ ਚੰਡੀਗੜ੍ਹ ਲੱਗਣਾ ਸੀ, ਉਹਦੇ ਲਈ 34 ਸੈਕਟਰ ਮੰਗਿਆ ਸੀਗਾ, ਉਹਨੂੰ ਕੋ ਖਦੇੜ ਦਿੱਤਾ ਗਿਆ। ਜਿਹੜਾ ਧਰਨਾ ਡੱਲੇਵਾਲ ਦੇ ਪਿੰਡ ਲੱਗਾ ਸੀ, ਉਹਨੂੰ ਬੈਰੀਕੇਡਿੰਗ ਕਰਕੇ ਉਹਨੂੰ ਕੋ ਖਤਮ ਕਰ ਦਿੱਤਾ ਗਿਆ। ਜਿਹੜਾ ਧਰਨਾ ਇੱਥੇ ਇਕੱਠ ਕਰਨ ਲਈ ਪੁਆਧ ਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ। ਤਾਂ ਇਹ ਸਰਕਾਰ ਦੀ ਨੀਅਤ ਤੇ ਨੀਤੀ ਆ, ਪਰ ਅਸੀਂ ਕਹਿੰਦੇ ਕਦੀ ਵੀ ਸਰਕਾਰ ਰੋਕ ਨਹੀਂ ਪਾਊਗੀ। ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫ਼ਤਰਾਂ 'ਚ ਮੰਗ ਪੱਤਰ ਦੇਣ ਆਏ ਆ, ਜੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਐਲਾਨਾਂ 'ਚ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ। ਜਿਹੜੇ 24 ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ, ਉਹ ਐਲਾਨ ਜਿਉਂ ਦੇ ਤਿਉਂ ਰਹਿਣਗੇ, ਉਹਨਾਂ ਵਿੱਚ ਕੋਈ ਵੀ ਬਦਲਾਅ ਨਹੀਂ ਲਿਆਂਦਾ ਜਾਊਗਾ। ਮਨਦੀਪ ਸਿੰਘ ਜੀ ਸਿੱਧੂ ਪ੍ਰੈਸ ਨੂੰ ਇਹ ਗੱਲ ਕਹਿੰਦਾ, ਮਿੱਤਰ ਆ ਸਾਡਾ ਮਨਦੀਪ ਸਿੰਘ, ਇੱਥੋਂ ਦਾ ਡੀਆਈਜੀ ਰੇਂਜ ਦਾ, ਵੀ ਮੈਂ ਕਿਹੜਾ ਰਿਟਾਇਰ ਹੋ ਚੱਲਿਆ। ਤੇ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ, ਅਸੀਂ ਕਿਹੜਾ ਜਥੇਬੰਦੀਆਂ ਛੱਡ ਚੱਲੇ, ਅਸੀਂ ਵੀ ਜੀਂਦੇ ਜਾਗਦੇ ਹਾਂ। ਹਾਂ, ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗਤ ਹੀ ਸਾਡਾ ਰੌਲਾ ਨਹੀਂ, ਜੇ ਰਿਟਾਇਰ ਹੋ ਵੀ ਜਾਓਗੇ, ਜਿਵੇਂ ਦੋ ਇਹ ਕੀ ਕਹਿੰਦੇ ਉਹਨੂੰ, ਦੋ ਜਸਕਰਨ ਸਿੰਘ ਤੇ ਇੱਕ ਭਾਰਗਵ ਹੋਣ ਨਾ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ, ਤੁਸੀਂ ਵੀ ਠੇਕੇ ਤੇ ਭਰਤੀ ਹੋ ਕੇ ਆ ਜਾਓ, ਕੋਈ ਰੌਲਾ ਨਹੀਂ ਹੈਗਾ। ਅਸੀਂ ਰਹਿਣਾ, ਮੋਰਚੇ ਵੀ ਲੱਗਦੇ ਰਹਿਣੇ, ਅੰਦੋਲਨ ਵੀ ਚੱਲਦੇ ਰਹਿਣੇ ਆ। ਹੋ ਸਕਦਾ ਕੱਲ ਨੂੰ ਇਹ ਲੋਕਾਂ ਦੀ ਮਰਜ਼ੀ ਆਪਦੀ, ਲੋਕ ਕਿਹਨੂੰ ਜਿਤਾਉਣਾ ਕਿਹਨੂੰ ਹਰਾਉਣਾ ਚਾਹੁੰਦੇ, ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ, ਪਰ ਪੰਜਾਬ ਦੇ ਲੋਕ, ਕਿਉਂਕਿ ਡੈਮੋਕ੍ਰੇਸੀ ਇਸ ਮੁਲਕ ਵਿੱਚ, ਅੰਦੋਲਨ ਕਰਦੇ ਸੀ, ਕਰਦੇ ਰਹਿਣਗੇ, ਉਹ 'ਚ ਕੋਈ ਰੌਲਾ ਨਹੀਂ ਹੈਗਾ। ਤਾਂ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ। ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ, ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ। ਸਾਡੀ ਤਾਂ ਸਮਝ ਹੈਗੀ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ, ਕਿਉਂਕਿ ਹੁਣ ਪਹਿਲੋਂ ਅਸੀਂ ਦੇਖਿਆ ਮੁਗਲਾਂ ਦੇ ਸਮੇਂ 'ਚ ਨੀਤੀ ਬਣਦੀ ਸੀ ਇਰਾਨ ਦੇ ਵਿੱਚ, ਨੀਤੀ ਬਣਦੀ ਸੀ ਅਫਗਾਨਿਸਤਾਨ ਦੇ ਵਿੱਚ, ਔਰ ਉਹ ਲਾਹੌਰ ਦਰਬਾਰ ਤੇ ਦਿੱਲੀ ਦਰਬਾਰ ਨੂੰ ਰਲ ਕੇ ਸਾਡੇ ਤੇ ਹਮਲਾਵਰ ਹੁੰਦੇ ਸੀ। ਹੁਣ ਨੀਤੀ ਤਾਂ ਬਣਦੀ ਆ ਵਾਸ਼ਿੰਗਟਨ ਦੇ ਵਿੱਚ ਕਾਰਪੋਰੇਟ ਦੀ, ਤੇ ਹੁਣ ਜਿਹੜਾ ਦਿੱਲੀ ਦਰਬਾਰ ਆ ਉਹ ਚੰਡੀਗੜ੍ਹ ਦਰਬਾਰ ਨਾਲ ਰਲ ਕੇ ਸਾਡੇ ਤੇ ਹਮਲਾ ਕਰਦਾ। ਤੇ ਅਸੀਂ ਕਹਿੰਦੇ ਜਿਹੜਾ ਚੰਡੀਗੜ੍ਹ ਦੇ ਵਿੱਚ ਚੰਗੇਜ਼ ਖਾਂ ਬੈਠਾ, ਪਹਿਲਾਂ ਇਹਦੇ ਨਾਲ ਨਿਬੜ ਲਈਏ ਸਾਰੇ। ਤੁਹਾਨੂੰ ਪਤਾ ਮੁੱਤਰੂ ਮੁੱਤਰੂ ਸ਼ਬਦ ਚੇਤੇ ਆ ਗਿਆ ਨਾ ਪ੍ਰੈਸ ਨੂੰ, ਪਹਿਲਾਂ ਇਹਦਾ ਕੰਡਾ ਕੱਢ ਲਈਏ, ਫਿਰ ਦਿੱਲੀ ਨਾਲ ਵੀ ਨਿਬੜਾਂਗੇ। ਦਿੱਲੀ ਦੇ ਖਿਲਾਫ ਵੀ ਅੰਦੋਲਨ ਜਾਰੀ ਰਹੂਗਾ, ਆਪਣੀਆਂ 12 ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ। ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ, ਇਹਦੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ। ਇਸ ਕਰਕੇ ਆਏ ਸੀ ਵੀ ਸ਼ੰਭੂ ਇਸ ਦੇਸ਼ ਦਾ ਹਿੱਸਾ ਵਾ, ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾ। ਸ਼ੰਭੂ ਤੇ ਆਉਣੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਜਿੰਨੇ ਵੀ ਪੁਆਧ ਦੇ ਲੋਕ ਨੇ, ਅਸੀਂ ਇਹਨਾਂ ਲਈ ਵੱਖਰਾ ਸਮਾਂ ਕੱਢਾਂਗੇ, ਇਹਨਾਂ ਪਿੰਡਾਂ 'ਚ ਜਾਵਾਂਗੇ। ਹਰਿਆਣੇ ਦੇ ਨਜ਼ਦੀਕ ਦੇ ਲੋਕਾਂ ਨੇ, ਪੁਆਧ ਵਾਲੇ ਇਹਨਾਂ ਪਿੰਡਾਂ ਨੇ, ਆ ਬਾਜਵਾ ਢਾਬੇ ਤੇ ਬੈਠੇ ਇਹਨਾਂ ਸਾਰਿਆਂ ਨੇ ਜਿੰਨਾ ਅੰਦੋਲਨ ਦਾ ਸਹਿਯੋਗ ਦਿੱਤਾ, ਪੱਤਰਕਾਰ ਭਾਈਚਾਰੇ ਨੇ ਸਹਿਯੋਗ ਦਿੱਤਾ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਮੁਸ਼ਕਲਾਂ 'ਚ ਵੀ ਅੜੇ ਰਹੇ, ਭਾਵੇਂ ਸਮੱਸਿਆ ਵੀ ਆਉਂਦੀਆਂ ਸੀ, ਸਾਡੇ ਕਰਕੇ ਆਮ ਜਨਤਾ ਨੂੰ ਬਹੁਤ ਸਾਰੀਆਂ ਤਕਲੀਫਾਂ ਆਈਆਂ ਹੋਣਗੀਆਂ, ਸਰਕਾਰ ਦਾ ਜ਼ਬਰ ਝੱਲਿਆ ਇਹਨਾਂ ਨੇ, ਔਰ ਸਾਡਾ ਸਾਥ ਨਹੀਂ ਛੁੱਟਿਆ। ਅਸੀਂ ਇਹਨਾਂ ਪਿੰਡਾਂ ਵਿੱਚ ਆਵਾਂਗੇ, ਲੋਕਾਂ ਤੱਕ ਜਾਵਾਂਗੇ, ਜਿਹੜਾ ਇਹਨਾਂ ਨੇ ਸਾਥ ਦਿੱਤਾ ਉਹਦਾ ਧੰਨਵਾਦ ਵੀ ਕਰਾਂਗੇ। ਔਰ ਅਸੀਂ ਅਪੀਲ ਕਰਾਂਗੇ ਵੀ ਸਾਰੀ ਜਨਤਾ ਨੂੰ ਕਿਸੇ ਜਥੇਬੰਦੀ ਨਾਲ ਜੁੜ ਜਾਓ, ਜਥੇਬੰਦ ਹੋਣਾ ਚਾਹੀਦਾ, ਜਥੇਬੰਦ ਹੋਇਆਂ ਤੋਂ ਬਗੈਰ ਗੁਜ਼ਾਰਾ ਨਹੀਂ। ਇਹ ਜੇ ਕੱਲੇ ਕੱਲੇ ਰਹੇ ਤੇ ਮਾਰ ਖਾਵਾਂਗੇ, ਨਾ ਤਾਂ ਸਾਡੀਆਂ ਜ਼ਮੀਨਾਂ ਛੱਡਣੀਆਂ ਅਗਲਿਆਂ ਨੇ, ਨਾ ਛੋਟੀ ਦੁਕਾਨਦਾਰੀ ਛੱਡਣੀ ਹੈਗੀ ਆ, ਨਾ ਰੁਜ਼ਗਾਰ ਦੇਣਾ ਹੈਗਾ, ਨੌਜਵਾਨੀ ਨੂੰ ਖਾਣ ਨੂੰ ਫਿਰਦੇ। ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜਿੱਥੋਂ ਤੱਕ ਸਵਾਲ ਹੈ ਪੱਤਰਕਾਰ ਭਾਈਚਾਰੇ ਦਾ, ਜਿਹੜੇ ਇਸ ਮੋਰਚੇ ਨੂੰ ਕਵਰੇਜ ਕਰ ਰਹੇ ਸੀ, ਪ੍ਰਭਜੀਤ ਸਿੰਘ, ਗੁਰਸ਼ਮਸ਼ੀਰ, ਮਨਦੀਪ ਪੁਨੀਆ, ਸੰਦੀਪ, ਔਰ ਜਿਹੜਾ ਮੇਰੇ ਨਾਲ ਦੋ ਪੱਤਰਕਾਰ ਸੀਗੇ, ਇੱਕ ਤਾਂ ਕੁਲਦੀਪ ਜਿਹੜਾ ਸਪੋਕਸਮੈਨ ਦਾ ਸੀ, ਮਨਦੀਪ ਸਿੰਘ ਕੰਗ, ਜਿਹੜਾ ਮੇਰੇ ਸਾਹਮਣੇ ਜਦੋਂ ਮੈਨੂੰ ਗ੍ਰਿਫਤਾਰ ਕੀਤਾ, ਬਹੁਤ ਦੁਰਵਿਵਹਾਰ ਕੀਤਾ ਹੈਗਾ ਪੁਲਿਸ ਨੇ ਉਹਨਾਂ ਦੇ ਨਾਲ। ਤੋਂ ਅਸੀਂ ਮਨਜੋਤ ਸਿੰਘ ਕੰਗ ਤੋਂ ਇਸ ਗੱਲ ਦੀ ਨਿੰਦਿਆ ਕਰਦੇ ਆ।
ਮਨਜੋਤ।
ਪ੍ਰੈਸ ਜੇ ਕਵਰੇਜ ਕਰਦੀ ਆ ਤੇ ਪ੍ਰੈਸ ਤਾਂ ਸਾਨੂੰ ਵੀ ਕਵਰੇਜ ਕਰਦੀ ਆ, ਸਰਕਾਰ ਨੂੰ ਵੀ ਕਵਰੇਜ ਕਰਦੀ ਆ, ਉਹਨਾਂ ਦਾ ਹੱਕ ਆ। ਇੱਕ ਜੇ ਚੌਥਾ ਸਤੰਭ ਹੈ ਮੁਲਕ ਦਾ, ਤੇ ਪ੍ਰੈਸ ਤੇ ਵੀ ਭਗਵੰਤ ਸਰਕਾਰ ਨੇ ਹਮਲਾਵਰ ਹੋਈ ਆ ਵੀ ਭਗਵੰਤ ਮਾਨ ਦੀ ਸਰਕਾਰ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਵਿਖਾਲੀਆਂ ਜਾਣ। ਅਸੀਂ ਕਹਿੰਦੇ ਭਗਵੰਤ ਮਾਨ ਜੀ, ਤੁਹਾਡੀ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਵੀ ਪੰਜ ਕਿਸਾਨ ਰੋਜ਼ ਖੁਦਕੁਸ਼ੀਆਂ ਕਰ ਰਹੇ ਕਰਜ਼ੇ ਕਰਕੇ। ਅੱਜ ਵੀ ਪੰਜਾਬ ਦੇ ਅੰਦਰ ਇੱਕ ਕਿਸਾਨ ਨੇ ਖੁਦਕੁਸ਼ੀ ਕੀਤੀ ਆ। ਲੱਖਾਂ ਕਿਸਾਨ ਦੇਸ਼ ਵਿੱਚ ਖੁਦਕੁਸ਼ੀਆਂ ਕਰ ਗਏ ਕਰਜ਼ੇ ਕਰਕੇ। ਕਿਸੇ ਨੂੰ ਤਕਲੀਫ ਹੈਗੀ ਆ, ਜ਼ਰੂਰ ਦੱਸਿਓ। ਕਿਸਾਨਾਂ ਮਜ਼ਦੂਰਾਂ ਦੀਆਂ ਵੀ ਬਥੇਰੀਆਂ ਤਕਲੀਫਾਂ ਨੇ। ਉਹ ਤਕਲੀਫਾਂ ਦੂਰ ਕਰਨ ਵਾਸਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਲੜਾਈ ਅਸੀਂ ਸ਼ੁਰੂ ਕੀਤੀ ਸੀ ਔਰ ਇਹ ਲੜਾਈ ਨੂੰ ਲਗਾਤਾਰ ਜਾਰੀ ਰੱਖਾਂਗੇ। ਧੰਨਵਾਦ।
ਜਿਹੜਾ ਮਾਲ ਵਗੈਰਾ
ਹਾਂ, ਬੋਲ ਵੀ, ਦੱਸ ਵੀ ਸਮਾਨ ਬਾਰੇ।
ਸਮਾਨ ਜਿਹੜਾ ਸਾਡਾ ਪੁਲਿਸ ਨੇ ਚੋਰਾਂ ਚੁਕਾਇਆ, ਸਾਡੇ ਸਿਲੰਡਰ, ਭਾਂਡੇ ਤੇ ਇੱਥੋਂ ਤੱਕ ਕਿ ਟਰਾਲੀਆਂ, ਪਾਣੀ ਵਾਲੀਆਂ ਟੈਂਕੀਆਂ ਵੀ ਸਾਡੀਆਂ ਗਾਇਬ ਨੇ। ਜਿੰਨਾ ਸਾਡਾ ਤੰਬੂਆਂ ਦਾ ਸਮਾਨ ਸੀ, ਹੋਰ ਸਾਡਾ ਰਸਦ ਦਾ ਸਮਾਨ ਸੀ, ਉਹ ਵੀ ਚੋਰੀ ਕਰਕੇ ਲੈ ਗਏ ਆ ਐਮਐਲਏ ਦੇ ਗੁੰਡੇ ਤੇ ਉਹ ਪੁਲਿਸ ਪ੍ਰਸ਼ਾਸਨ ਰਲ ਕੇ ਚੋਰੀ ਕੀਤਾ ਗਿਆ। ਅਸੀਂ ਇਹ ਵੀ ਮੰਗ ਕਰਾਂਗੇ ਜਿਹੜੇ ਐਮਐਲਏ ਦੇ ਉੱਤੇ ਉਹ ਗੁੰਡਿਆਂ ਦੇ ਉੱਤੇ ਕਾਰਵਾਈ ਹੋਵੇ ਤੇ ਪਰਚਾ ਕੀਤਾ ਜਾਵੇ। ਸਾਡੇ ਇੱਕ ਲੀਡਰ ਬਲਵੰਤ ਸਿੰਘ ਬ੍ਰਾਹਮਕੇ ਤੇ ਹੋਰ ਕਈਆਂ ਦੇ ਤਸ਼ੱਦਦ ਕੀਤਾ ਗਿਆ ਹੈ। ਉਹ ਐਸਐਚਓ ਨੇ ਨਿੱਜੀ ਰੰਜਿਸ਼ ਨਾਲ ਉਹਨੂੰ ਸ਼ਬਦਾਵਲੀ ਮਾੜੀ ਵੀ ਬੋਲੀ ਹੈ। ਅਸੀਂ ਮੰਗ ਕਰਾਂਗੇ ਉਹਦੇ ਤੇ ਵੀ ਪਰਚਾ ਕੀਤਾ ਜਾਵੇ, ਕਾਰਵਾਈ ਜੇ ਨਾ ਹੋਈ ਤੇ ਅਸੀਂ ਸੰਘਰਸ਼ ਕਰਾਂਗੇ।
ਹਾਂ, ਬਸ।
ਪ੍ਰਧਾਨ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫਿਰ ਇੱਥੇ ਲੱਗ ਸਕਦਾ ਧਰਨਾ ਜੀ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਆਪਾਂ ਇੱਥੇ ਧਰਨਾ ਲਾਇਆ ਹੀ ਨਹੀਂ ਸੀਗਾ ਸ਼ੰਭੂ।